S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ P S D number one news T V।
P S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਤੁਸੀਂ ਦੇਖ ਸਕਦੇ ਹੋ ਕਿ ਮਾਧੋਪੁਰ ਜੋ ਕਿ ਪੰਜਾਬ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਹੈ, ਜੰਮੂ ਕਸ਼ਮੀਰ ਤੋਂ ਹਰ ਆਉਂਦੀ ਹਰ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਔਰ ਚੰਗੀ ਤਰ੍ਹਾਂ ਚੈੱਕ ਕੀਤਾ ਜਾ ਰਿਹਾ ਵੀ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਕਿਸਮ ਦੀ ਕੋਈ ਗੜਬੜ ਨਾ ਕਰ ਸਕੇ। ਹਰ ਚੀਜ਼ ਨੂੰ ਚੈੱਕ ਕੀਤਾ ਜਾ ਰਿਹਾ ਹੈ, ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ, ਛੋਟੀਆਂ ਗੱਡੀਆਂ ਨੂੰ ਚੈੱਕ ਕੀਤਾ ਜਾ ਰਿਹਾ, ਟਰੱਕਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ। P S D number one news T V ਤੋਂ ਰਿਪੋਰਟਰ ਰਕੇਸ਼ ਕੁਮਾਰ ਸੁਜਾਨਪੁਰ, ਦੇਖੋ ਲਾਈਵ ਤਸਵੀਰਾਂ।
ਦੇ ਹੁਕਮ ਅਨੁਸਾਰ ਰੂਟੀਨ ਵਾਈਜ਼ ਨਾਕਾ ਚੱਲਣ ਡਿਆ। ਜੋ ਜੰਮੂ ਕਸ਼ਮੀਰੋਂ ਵਹੀਕਲ ਆ ਰਹੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਮਾੜੀ ਅਨਸਰ ਬਾਰਡਰ ਏਰੀਆ ਵਿੱਚੋਂ ਕ੍ਰਾਸ ਹੋ ਕੇ ਅੱਗੇ ਨਾ ਜਾ ਸਕੇ।
ਸਰ, ਜਿਹੜਾ ਸੁਜਾਨਪੁਰ ਔਰ ਮਾਧੋਪੁਰ ਏਰੀਆ ਹੈ, ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ। ਜੰਮੂ ਕਸ਼ਮੀਰ ਦਾ ਬਾਰਡਰ ਵੀ ਲੱਗਦਾ, ਪਾਕਿਸਤਾਨ ਦਾ ਬਾਰਡਰ ਵੀ ਲੱਗਦਾ।
ਹੂੰ।
ਕੀ ਉਹਨਾਂ ਚੀਜ਼ਾਂ ਨੂੰ ਲੈ ਕੇ ਕੀਤਾ ਜਾ ਰਿਹਾ?
ਨਹੀਂ, ਅਸੀਂ ਤਾਂ ਜੋ ਸਾਨੂੰ ਸ਼ੱਕ ਦੀ ਬਣਾ ਤੇ ਕੋਈ ਵਹੀਕਲ ਜਾਂ ਕੋਈ ਗੱਡੀਆਂ, ਅਹ, ਕੋਈ ਦੋਸ਼ੀ, ਅਹ, ਕੋਈ ਕੋਈ ਵਿਅਕਤੀ ਆਉਂਦੇ ਆ, ਸ਼ੱਕ ਦੀ ਬਣਾ ਤੇ ਉਹਦੇ ਉਹਨੇ ਚੈਕਿੰਗ ਕਰਦੇ ਆ ਤਾਂ ਜੋ ਕੋਈ ਮਿਸ ਮਾੜੀ ਘਟਨਾ ਵਾਪਰ ਸਕੇ ਸਾਡੇ ਏਰੀਏ ਵਿੱਚ।
Subscribe. Click on the bell. Like, comment, share.